ਆ ਹੁਣ ਤੁਸੀਂ ਚੈੱਕ ਕਰੋ ਕੋਟ ਪੈਂਟ, ਜਿੱਥੇ ਮਰਜ਼ੀ ਜਾ ਕੇ ਪਤਾ ਕਰ ਲਓ। ਜੈਂਟਲਮੈਨ ਜਿਹੜਾ ਮਰਜ਼ੀ ਤੁਸੀਂ ਰੰਗ ਇਹਦੇ ਵਿੱਚ ਲੈ ਲਿਓ। ਬਾਜ਼ਾਰ 'ਚ ਦਰਜੀ ਕੋ ਜਾਓਗੇ ਚਾਰ ਹਜ਼ਾਰ ਪੰਤਾਲੀ ਸੌ ਰੁਪਈਆ ਇਹਦੀ ਸਿਲਾਈ ਚੱਲਦੀ ਆ। ਜੇ ਤੁਸੀਂ ਇਹਨੂੰ ਖਰੀਦਣਾ ਦਸ ਹਜ਼ਾਰ, ਬਾਰਾਂ ਹਜ਼ਾਰ, ਤੇਰਾਂ ਹਜ਼ਾਰ ਰੁਪਏ ਤੋਂ ਘੱਟ ਤੁਹਾਨੂੰ ਆ ਕੋਟ ਪੈਂਟ ਨਹੀਂ ਮਿਲਣਾ। ਪਰ ਸਾਡੇ ਕੋਲ ਆ ਜਾਓ, ਤੁਹਾਨੂੰ ਦਸ ਬਾਰਾਂ ਹਜ਼ਾਰ ਵਾਲਾ ਕੋਟ ਪੈਂਟ ਸਿਰਫ ਉਨੱਤੀ ਸੌ ਪਚਾਨਵੇਂ 'ਚ ਸਿਲਾਈ ਕਰਕੇ ਦਵਾਂਗੇ। ਜਿਹੜਾ ਬਾਜ਼ਾਰ 'ਚ ਥ੍ਰੀ ਪੀਸ ਕੋਟ ਪੈਂਟ ਪੰਦਰਾਂ, ਸਤਾਰਾਂ, ਅਠਾਰਾਂ ਹਜ਼ਾਰ ਰੁਪਏ ਦਾ, ਸਾਡੇ ਕੋਲ ਆਓ ਸੈਂਤੀ ਸੌ ਸੱਠ ਰੁਪਏ 'ਚ ਕੋਟ ਪੈਂਟ ਲੈ ਜਾਓ। ਸਿਲਾਈ ਵੀ ਸਾਡੀ, ਕੱਪੜਾ ਵੀ ਸਾਡਾ, ਪਸੰਦ ਤੁਹਾਡੀ ਹੋਊਗੀ। ਹੁਣ ਬਾਜ਼ਾਰ 'ਚ ਜਾ ਕੇ ਸ਼ੇਰਵਾਨੀ ਦਾ ਰੇਟ ਵੀ ਪਤਾ ਕਰ ਲਿਓ, ਕੋਈ ਪੰਜ ਹਜ਼ਾਰ ਰੁਪਈਆ ਕਿਰਾਇਆ ਮੰਗਦਾ, ਕੋਈ ਛੇ ਹਜ਼ਾਰ ਮੰਗਦਾ, ਕੋਈ ਸੱਤ ਹਜ਼ਾਰ ਮੰਗਦਾ। ਪੰਜ ਸੱਤ ਦਸ ਵਾਰੀ ਬੰਦੇ ਨੇ ਪਾਈ ਹੁੰਦੀ, ਉਹ ਪਾਈ ਹੋਈ ਸ਼ੇਰਵਾਨੀ ਫੇਰ ਤੁਹਾਨੂੰ ਦੇ ਦਿੰਦੇ ਆ। ਸਾਡੇ ਕੋਲ ਆ ਜਾਓ, ਜੇ ਤੁਸੀਂ ਮੁੱਲ ਹੋਰ ਕਿਤੇ ਸ਼ੋਰੂਮ 'ਚ ਜਾ ਕੇ ਲਓਗੇ ਵੀਹ ਹਜ਼ਾਰ ਰੁਪਏ ਤੋਂ ਘੱਟ ਆ ਸ਼ੇਰਵਾਨੀ ਤੁਹਾਨੂੰ ਨਹੀਂ ਮਿਲਣੀ। ਸਾਡੇ ਕੋਲ ਆ ਜਾਓ, ਵੀਹ ਹਜ਼ਾਰ ਵਾਲੀ ਸ਼ੇਰਵਾਨੀ, ਅਠਾਰਾਂ ਹਜ਼ਾਰ ਵਾਲੀ ਲਾ ਲਓ ਸ਼ੇਰਵਾਨੀ, ਪੈਂਹਠ ਸੌ ਰੁਪਏ ਤੋਂ ਸਾਡੀ ਸ਼ੇਰਵਾਨੀ ਸ਼ੁਰੂ ਹੋ ਜਾਂਦੀ ਆ। ਆ ਬਾਜ਼ਾਰ 'ਚ ਜਾ ਕੇ ਪਤਾ ਕਰੋ, ਕੁੜਤਾ ਪਜਾਮਾ ਸਿਲਾਈ ਕਰਕੇ ਤਿੰਨ ਹਜ਼ਾਰ ਬੱਤੀ ਸੌ ਤੋਂ ਘੱਟ ਕਿਸੇ ਨੇ ਤੁਹਾਨੂੰ ਨਹੀਂ ਦੇਣਾ। ਸਾਡੇ ਕੋਲ ਆ ਜਾਓ, ਕੁੜਤੇ ਪਜਾਮੇ 'ਚ ਪਹਿਲੀ ਗੱਲ ਸਾਡੇ ਕੋਲ ਰੰਗ ਬਹੁਤ ਆ, ਵਾਈਟ ਲੈ ਲਓ, ਬਲੈਕ ਲੈ ਲਓ, ਕਲਰ ਲੈ ਲਓ, ਜਿਹੜਾ ਮਰਜ਼ੀ। ਜਿਹੜਾ ਬਾਜ਼ਾਰ 'ਚ ਤਿੰਨ ਹਜ਼ਾਰ ਰੁਪਏ ਦਾ ਕੁੜਤਾ ਪਜਾਮਾ ਆ, Matu Shree Dastar Putlighar Chowk ਸ੍ਰੀ ਅੰਮ੍ਰਿਤਸਰ ਸਾਹਿਬ ਆ ਜਾਓ, ਤਿੰਨ ਹਜ਼ਾਰ ਵਾਲਾ ਕੁੜਤਾ ਪਜਾਮਾ ਤੁਹਾਨੂੰ ਅਸੀਂ ਸਿਰਫ ਤੇਰਾਂ ਸੌ ਰੁਪਏ 'ਚ ਦੇ ਦਿਆਂਗੇ। ਹਾਂਜੀ, ਕੀ ਮੁੰਡਿਓ ਤੁਸੀਂ ਵੀ ਇਸ ਗੱਲ ਨੂੰ ਲੈ ਕੇ ਪਰੇਸ਼ਾਨ ਹੋ ਵੀ ਤੁਹਾਡੇ ਘਰ 'ਚ ਵਿਆਹ ਸ਼ਾਦੀਆਂ ਆ ਗਈਆਂ, ਹੁਣ ਤੁਸੀਂ ਪਾਰਟੀਆਂ ਤੇ ਜਾਣਾ ਤੇ ਕੋਟ ਪੈਂਟ ਲੈਣੇ ਆ, ਤੇ ਤੁਸੀਂ ਹੁਣ ਤੱਕ ਬਹੁਤ ਸ਼ੋਰੂਮਾਂ 'ਚ ਵੀ ਗਏ ਆ, ਛੋਟੀਆਂ ਦੁਕਾਨਾਂ ਤੇ ਵੀ ਗਏ ਆ, ਜਾਂ ਤੁਸੀਂ ਜਾ ਕੇ ਕੋਟ ਪੈਂਟ ਕੁੜਤੇ ਪਜਾਮੇ ਦੇ ਰੇਟ ਸੁਣੇ ਤਾਂ ਤੁਸੀਂ ਹੈਰਾਨ ਵੀ ਹੋਏ ਕਿਉਂਕਿ ਤੁਹਾਡਾ ਬਜਟ ਓਵਰ ਸੀ। ਪਰ ਅੱਜ ਦੀ ਵੀਡੀਓ ਤੁਹਾਡੇ ਲਈ ਬਹੁਤ ਖਾਸ ਹੋਣ ਵਾਲੀ ਆ। ਚਾਹੇ ਤੁਸੀਂ ਕੋਟ ਪੈਂਟ ਲੈਣੇ ਆ, ਕੁੜਤੇ ਪਜਾਮੇ ਲੈਣੇ ਆ, ਸ਼ੇਰਵਾਨੀਆਂ ਲੈਣੀਆਂ, ਬਲੇਜ਼ਰ, ਬਾਸਕਟਾਂ, ਬਾਜ਼ਾਰ ਨਾਲੋਂ ਚਾਰ ਚਾਰ ਗੁਣਾ ਰੇਟਾਂ ਦਾ ਅਸੀਂ ਫਰਕ ਕੱਢ ਦੇਣਾ। ਤੁਸੀਂ ਦਰਜੀ ਕੋ ਜਾਓ ਪਹਿਲਾਂ, ਭਾਵੇਂ ਪਿੰਡ ਵਾਲੇ ਛੋਟੇ ਕੋ ਚਲ ਜਾਓ, ਭਾਵੇਂ ਵੱਡੇ ਦਰਜੀ ਕੋ ਚਲ ਜਾਓ, ਇਸ ਗੱਲ ਦਾ ਵੀ ਅਸੀਂ ਚੈਲੰਜ ਕਰਦੇ ਹਾਂ, ਸਿਲਾਈ ਦੇ ਰੇਟ ਤੋਂ ਵੀ ਸਸਤੇ ਕੋਟ ਪੈਂਟ ਦੇ ਦੇਣੇ ਆ। ਪੂਰੇ ਪੰਜਾਬ ਦਾ ਸਭ ਤੋਂ ਵੱਡਾ ਚੈਲੰਜ ਕਰਤਾ Matu Shree Dastar Putlighar Chowk ਨੇ। ਆ ਹੁਣ ਤੁਸੀਂ ਚੈੱਕ ਕਰੋ ਕੋਟ ਪੈਂਟ, ਜਿੱਥੇ ਮਰਜ਼ੀ ਜਾ ਕੇ ਪਤਾ ਕਰ ਲਓ। ਜੈਂਟਲਮੈਨ ਜਿਹੜਾ ਮਰਜ਼ੀ ਤੁਸੀਂ ਰੰਗ ਇਹਦੇ ਵਿੱਚ ਲੈ ਲਿਓ। ਬਾਜ਼ਾਰ 'ਚ ਦਰਜੀ ਕੋ ਜਾਓਗੇ ਚਾਰ ਹਜ਼ਾਰ ਪੰਤਾਲੀ ਸੌ ਰੁਪਈਆ ਇਹਦੀ ਸਿਲਾਈ ਚੱਲਦੀ ਆ। ਜੇ ਤੁਸੀਂ ਇਹਨੂੰ ਖਰੀਦਣਾ ਦਸ ਹਜ਼ਾਰ, ਬਾਰਾਂ ਹਜ਼ਾਰ, ਤੇਰਾਂ ਹਜ਼ਾਰ ਰੁਪਏ ਤੋਂ ਘੱਟ ਤੁਹਾਨੂੰ ਆ ਕੋਟ ਪੈਂਟ ਨਹੀਂ ਮਿਲਣਾ। ਪਰ ਸਾਡੇ ਕੋਲ ਆ ਜਾਓ, ਤੁਹਾਨੂੰ ਦਸ ਬਾਰਾਂ ਹਜ਼ਾਰ ਵਾਲਾ ਕੋਟ ਪੈਂਟ ਸਿਰਫ ਉਨੱਤੀ ਸੌ ਪਚਾਨਵੇਂ 'ਚ ਸਿਲਾਈ ਕਰਕੇ ਦਵਾਂਗੇ, ਸਿਲਾਈ ਕਰਕੇ ਦਵਾਂਗੇ। ਰੰਗ ਤੁਹਾਡੀ ਮਰਜ਼ੀ ਦਾ ਹੋਊਗਾ, ਜਿਹੜਾ ਮੇਚਾ ਵੀ ਤੁਹਾਡਾ ਦਵਾਂਗੇ। ਚੈਲੰਜ ਆ ਜੇ ਹੋਰ ਕੋਈ ਦੇ ਜਾਵੇ। ਹੁਣ ਥ੍ਰੀ ਪੀਸ ਦੀ ਗੱਲ ਕਰ ਲਈਏ, ਕੋਈ ਸ਼ੌਕੀਨ ਭਰਾ ਆਉਂਦਾ, ਉਹ ਕਹਿੰਦਾ ਵੀ ਮੈਂ ਤਾਂ ਬਾਹਲੀ ਟੌਰ ਕੱਢਣੀ ਆ, ਵੀ ਸਾਡੇ ਰਿਸ਼ਤੇਦਾਰ ਕੈਨੇਡਾ ਤੋਂ ਆਏ ਸੀ, ਵੀ ਉਹਨਾਂ ਨੇ ਵੀ ਇਦਾਂ ਦਾ ਕੋਟ ਪੈਂਟ ਪਾਇਆ ਸੀ। ਉਹ ਕੋਟ ਪੈਂਟ ਸੀਗਾ ਵੀਹ ਹਜ਼ਾਰ ਦਾ, ਪੱਚੀ ਹਜ਼ਾਰ ਦਾ, ਬਾਈ ਹਜ਼ਾਰ ਦਾ। ਪਰ ਸਾਡੇ ਕੋਲ ਆਓ ਜੀ, ਥ੍ਰੀ ਪੀਸ ਕੋਟ ਪੈਂਟ ਆ ਬਾਸਕਟ ਨਾਲ ਬਣਾ ਕੇ ਦਵਾਂਗੇ, ਚਾਹੇ ਤੁਸੀਂ ਇਹਦੇ ਨਾਲ ਦੀ ਮੈਚ ਕਰ ਲਓ, ਚਾਹੇ ਕੰਟਰਾਸਟ ਬਣਾ ਲਓ। ਜਿਹੜਾ ਬਾਜ਼ਾਰ 'ਚ ਥ੍ਰੀ ਪੀਸ ਕੋਟ ਪੈਂਟ ਪੰਦਰਾਂ, ਸਤਾਰਾਂ, ਅਠਾਰਾਂ ਹਜ਼ਾਰ ਰੁਪਏ ਦਾ, ਸਾਡੇ ਕੋਲ ਆਓ ਸੈਂਤੀ ਸੌ ਸੱਠ ਰੁਪਏ 'ਚ ਕੋਟ ਪੈਂਟ ਲੈ ਜਾਓ। ਸਿਲਾਈ ਵੀ ਸਾਡੀ, ਕੱਪੜਾ ਵੀ ਸਾਡਾ, ਪਸੰਦ ਤੁਹਾਡੀ ਹੋਊਗੀ। ਮੁੰਡੇ ਦਾ ਵਿਆਹ ਆ ਗਿਆ, ਹੁਣ ਬਾਜ਼ਾਰ 'ਚ ਜਾ ਕੇ ਸ਼ੇਰਵਾਨੀ ਦਾ ਰੇਟ ਵੀ ਪਤਾ ਕਰ ਲਿਓ। ਕੋਈ ਪੰਜ ਹਜ਼ਾਰ ਰੁਪਈਆ ਕਿਰਾਇਆ ਮੰਗਦਾ, ਕੋਈ ਛੇ ਹਜ਼ਾਰ ਮੰਗਦਾ, ਕੋਈ ਸੱਤ ਹਜ਼ਾਰ ਮੰਗਦਾ। ਪੰਜ ਸੱਤ ਦਸ ਵਾਰੀ ਬੰਦੇ ਨੇ ਪਾਈ ਹੁੰਦੀ, ਉਹ ਪਾਈ ਹੋਈ ਸ਼ੇਰਵਾਨੀ ਫੇਰ ਤੁਹਾਨੂੰ ਦੇ ਦਿੰਦੇ ਆ। ਸਾਡੇ ਕੋਲ ਆ ਜਾਓ, ਜੇ ਤੁਸੀਂ ਮੁੱਲ ਹੋਰ ਕਿਤੇ ਸ਼ੋਰੂਮ 'ਚ ਜਾ ਕੇ ਲਓਗੇ ਵੀਹ ਹਜ਼ਾਰ ਰੁਪਏ ਤੋਂ ਘੱਟ ਆ ਸ਼ੇਰਵਾਨੀ ਤੁਹਾਨੂੰ ਨਹੀਂ ਮਿਲਣੀ। ਸਾਡੇ ਕੋਲ ਆ ਜਾਓ, ਵੀਹ ਹਜ਼ਾਰ ਵਾਲੀ ਸ਼ੇਰਵਾਨੀ, ਅਠਾਰਾਂ ਹਜ਼ਾਰ ਵਾਲੀ ਲਾ ਲਓ ਸ਼ੇਰਵਾਨੀ, ਪੈਂਹਠ ਸੌ ਰੁਪਏ ਤੋਂ ਸਾਡੀ ਸ਼ੇਰਵਾਨੀ ਸ਼ੁਰੂ ਹੋ ਜਾਂਦੀ ਆ। ਐਦੂ ਉੱਪਰਲੀ ਰੇਂਜ ਜਿੱਦਾਂ ਦੀ ਤੁਹਾਨੂੰ ਚਾਹੀਦੀ ਆ ਤੁਸੀਂ ਆ ਕੇ ਲੈ ਸਕਦੇ ਆ। ਹੁਣ ਜਿਹੜੇ ਤਾਂ ਹੈਗੇ ਸ਼ੌਕੀਨ ਮੁੰਡੇ, ਜਿਹੜੇ ਬਾਹਲੇ ਮਾਡਰਨ ਆ, ਜਿਹੜੇ ਖਾਲਸਾ ਕਾਲਜ ਪੜ੍ਹਦੇ ਆ, ਜਿਹੜੇ ਯੂਨੀਵਰਸਿਟੀ ਪੜ੍ਹਦੇ, ਕਹਿੰਦੇ ਵੀ ਟੌਰਾਂ ਟੂਰਾਂ ਕੱਢ ਕੇ ਰਹਿਣਾ ਵੀ ਆਪਾਂ ਤਾਂ ਜੋ ਮਰਜ਼ੀ ਹੋ ਜਵੇ। ਆਹ ਕੁੜਤਾ ਪਜਾਮਾ ਦੇਖ ਲਓ, ਬਲੈਕ ਕਲਰ ਆ, ਹਾਲਾਂਕਿ ਮਰਜ਼ੀ ਤੁਹਾਡੀ ਆ, ਰੰਗ 'ਚ ਜਿਹੜਾ ਮਰਜ਼ੀ ਤੁਸੀਂ ਬਣਾ ਸਕਦੇ ਹੋ। ਕੁੜਤਾ ਪਜਾਮਾ ਬਣਾ ਲਓ, ਸਲਵਾਰ ਸੂਟ ਬਣਾ ਲਓ, ਚਾਹੇ ਤੁਸੀਂ ਅਫਗਾਨੀ ਸੂਟ ਬਣਾ ਲਓ, ਜਿੱਦਾਂ ਦੀ ਚੁਆਇਸ ਤੁਹਾਡੀ ਤੁਸੀਂ ਉਹ ਬਣਾ ਸਕਦੇ ਹੈਗੇ ਆ। ਇੱਦਾਂ ਦੇ ਡਿਜ਼ਾਈਨਰ ਕੁੜਤੇ ਪਜਾਮੇ ਸਾਡੇ ਕੋਲ ਬਹੁਤ ਸੋਹਣੇ ਆ। ਉਦੋਂ ਬਾਅਦ ਤੁਸੀਂ ਡਿਜ਼ਾਈਨਰ ਬਾਸਕਟਾਂ ਲੈਣੀਆਂ, ਦੇਖੋ ਇਹਦੇ ਵਿੱਚ ਤੁਸੀਂ ਪੌਕਟਾਂ ਸਿੱਧੀਆਂ ਲਵਾ ਲਓ, ਟੇਢੀਆਂ ਲਵਾ ਲਓ, ਬਟਨ ਜਿੱਦਾਂ ਦੇ ਮਰਜ਼ੀ ਲਵਾ ਲਓ, ਡਿਜ਼ਾਈਨ ਬਹੁਤ ਸੋਹਣਾ ਤਿਆਰ ਕਰਕੇ ਦਵਾਂਗੇ ਬਾਸਕਟਾਂ ਦੇ ਵਿੱਚ। ਹੁਣ ਵੱਡਾ ਪਟਾਕਾ ਕੀ ਹੈਗਾ ਆ, ਬਾਜ਼ਾਰ 'ਚ ਜਾ ਕੇ ਪਤਾ ਕਰੋ, ਕੁੜਤਾ ਪਜਾਮਾ ਸਿਲਾਈ ਕਰਕੇ ਤਿੰਨ ਹਜ਼ਾਰ ਬੱਤੀ ਸੌ ਤੋਂ ਘੱਟ ਕਿਸੇ ਨੇ ਤੁਹਾਨੂੰ ਨਹੀਂ ਦੇਣਾ। ਸਾਡੇ ਕੋਲ ਆ ਜਾਓ, ਕੁੜਤੇ ਪਜਾਮੇ 'ਚ ਪਹਿਲੀ ਗੱਲ ਸਾਡੇ ਕੋਲ ਰੰਗ ਬਹੁਤ ਆ, ਵਾਈਟ ਲੈ ਲਓ, ਬਲੈਕ ਲੈ ਲਓ, ਕਲਰ ਲੈ ਲਓ, ਜਿਹੜਾ ਮਰਜ਼ੀ। ਜਿਹੜਾ ਬਾਜ਼ਾਰ 'ਚ ਤਿੰਨ ਹਜ਼ਾਰ ਰੁਪਏ ਦਾ ਕੁੜਤਾ ਪਜਾਮਾ ਆ, Matu Shree Dastar Putlighar Chowk ਸ੍ਰੀ ਅੰਮ੍ਰਿਤਸਰ ਸਾਹਿਬ ਆ ਜਾਓ, ਤਿੰਨ ਹਜ਼ਾਰ ਵਾਲਾ ਕੁੜਤਾ ਪਜਾਮਾ ਤੁਹਾਨੂੰ ਅਸੀਂ ਸਿਰਫ ਤੇਰਾਂ ਸੌ ਰੁਪਏ 'ਚ ਦੇ ਦਿਆਂਗੇ। ਬਾਈ ਜੀ ਕੁੜਤੇ ਪਜਾਮਿਆਂ ਦੇ ਰੇਟ ਬੜੇ ਫਰਕ ਆ, ਕੋਟ ਪੈਂਟ ਦੇ ਵਿੱਚ ਬੜੇ ਫਰਕ ਹੈਗੇ ਆ। ਮੈਨੂੰ ਇਹ ਦੱਸੋ ਵੀ ਇਹਨਾਂ ਡਿਫਰੈਂਸ ਕਿੱਦਾਂ ਬਾਜ਼ਾਰ ਨਾਲੋਂ ਤੁਸੀਂ ਕੱਢਿਆ ਹੋਇਆ ਆ?
ਭਾਜੀ ਆ ਦੇਖੋ, ਬਾਜ਼ਾਰ ਦੇ ਵਿੱਚ ਮਿਲੂਗਾ ਤੁਹਾਨੂੰ ਪੰਦਰਾਂ ਸੋਲਾਂ ਸੌ ਰੁਪਏ ਦੀ ਰੇਂਜ 'ਚ ਗੀਜ਼ਾ ਕਾਟਨ ਦਾ ਕੱਪੜਾ, ਸਾਡੇ ਕੋਲ ਮਿਲੂਗਾ ਸਿਰਫ ਨੌ ਸੌ ਦਸ ਰੁਪਏ ਦਾ।
ਜੀ?
ਉਸ ਤੋਂ ਬਾਅਦ ਆ ਜਾਓ ਭਾਜੀ, ਇਹ ਕਾਟਨ ਮਿਲ ਜੂਗੀ ਗੀਜ਼ਾ ਕਾਟਨ ਤਿੰਨ ਸੌ ਵੀਹ ਰੁਪਏ ਮੀਟਰ ਦੇ ਵਿੱਚ ਭਾਜੀ, ਬਾਜ਼ਾਰ ਪੱਚੀ ਸੌ ਛੱਬੀ ਸੌ ਰੁਪਏ ਦਾ ਮਿਲੂਗਾ। ਪੇਪਰ ਕਾਟਨ ਆ ਜਾਓ ਭਾਜੀ, ਪੇਪਰ ਕਾਟਨ ਬਾਜ਼ਾਰ 'ਚ ਸੱਤ ਅੱਠ ਸੌ ਰੁਪਏ ਮੀਟਰ ਵਾਲਾ ਕੱਪੜਾ ਆ, ਸਾਡੇ ਤੋਂ ਮਿਲੂਗਾ ਹਜ਼ਾਰ ਬਾਰਾਂ ਸੌ ਰੁਪਏ ਦੀ ਰੇਂਜ ਦੇ ਵਿੱਚ ਪੇਪਰ ਕਾਟਨ। ਲੀਲਨ ਕਾਟਨ ਲੈ ਜਾਓ ਭਾਜੀ, ਲੀਲਨ ਕਾਟਨ ਬਾਰਾਂ ਸੌ ਤੋਂ ਪੰਦਰਾਂ ਸੌ ਰੁਪਏ ਦੀ ਰੇਂਜ ਦੇ ਵਿੱਚ ਲੀਲਨ ਕਾਟਨ ਦੇ ਦਿਆਂਗੇ ਭਾਜੀ। ਉਸ ਤੋਂ ਬਾਅਦ ਗੀਜ਼ਾ ਕਾਟਨ ਫੇਰ ਆ ਗਿਆ ਭਾਜੀ, ਇਹ ਸਤਾਰਾਂ ਅਠਾਰਾਂ ਸੌ ਰੁਪਏ ਦੀ ਰੇਂਜ। ਉਸ ਤੋਂ ਬਾਅਦ ਆ ਜਾਓ ਭਾਜੀ, ਮਫਤਲਾਲ ਕੰਪਨੀ ਦਾ ਮਾਲ ਆ, ਬਾਰਾਂ ਤੇਰਾਂ ਸੌ ਰੁਪਏ ਦੀ ਰੇਂਜ ਭਾਜੀ, ਇਹ ਵੀ ਦੇ ਦਿਆਂਗੇ ਨਾਲ ਹੀ।
ਦੇਖੋ ਵੈਸੇ ਸਾਡੇ ਕੋਲ ਸੱਤ ਸੌ ਰੁਪਏ ਤੋਂ ਕੁੜਤਾ ਪਜਾਮਾ ਸ਼ੁਰੂ ਹੋ ਜਾਂਦਾ, ਨੌ ਸੌ, ਹਜ਼ਾਰ, ਬਾਰਾਂ ਸੌ, ਪੰਦਰਾਂ ਸੌ, ਦੋ ਹਜ਼ਾਰ, ਪੱਚੀ ਸੌ, ਤਿੰਨ ਹਜ਼ਾਰ, ਜਿੰਨਾ ਮਰਜ਼ੀ ਰੇਂਜ ਲੈ ਜਾਓ। ਤਿੰਨ ਹਜ਼ਾਰ ਦਾ ਵੀ ਉਹ ਦਵਾਂਗੇ, ਡਾਂਗਰੀ ਚੋਟ ਤੇ ਕਹਿੰਦੇ ਆ, ਜਿਹੜਾ ਬਾਜ਼ਾਰ 'ਚ ਛੇ ਹਜ਼ਾਰ ਪੈਂਹਠ ਸੌ ਦਾ। ਵਾਈਟ ਰੰਗ ਬਹੁਤ ਸੋਹਣੇ, ਇੱਥੇ ਦੇਖੋ ਵੈਰਾਈਟੀਆਂ, ਬ੍ਰਾਂਡ ਵੱਡੇ ਆ, ਰੈਮੰਡ ਲੈ ਲਓ, ਸੀ ਆਰ ਐਮ ਲੈ ਲਓ, ਹੋਰ ਲੱਕੜ ਦੱਕੜ ਸਾਰੇ ਬ੍ਰਾਂਡ ਤੁਹਾਨੂੰ ਇੱਥੋਂ ਮਿਲ ਜਾਣੇ ਆ। ਉਸ ਤੋਂ ਇਲਾਵਾ ਤੁਸੀਂ ਆ ਦੇਖੋ ਬਲੈਕ ਦੇ ਵਿੱਚ ਜਿਹੜੇ ਤੁਸੀਂ ਲੈਣੇ ਆ, ਬਲੈਕ ਕੁੜਤੇ ਪਜਾਮੇ ਹੈਗੇ ਆ। ਸੋ ਕਲਰ ਜਿਹੜੇ ਕੁੜਤੇ ਪਜਾਮੇ ਮੈਨੂੰ ਉਹ ਦੱਸੋ ਵੀ ਕਿੱਥੋਂ ਸ਼ੁਰੂ ਹੋ ਜਾਂਦੇ ਆ ਕਿੰਨੀ ਵੈਰਾਈਟੀ ਚੱਲ ਜਾਣੀ, ਇਹਦੇ ਵਿੱਚ ਬ੍ਰਾਂਡ ਕਿਹੜੇ ਆ?
ਕਲਰ ਭਾਜੀ ਆਪਣੇ ਕੋਲ ਮਿਲ ਜੂਗਾ, ਦੋ ਸੌ ਰੁਪਏ ਦੀ ਰੇਂਜ ਤੋਂ ਸਟਾਰਟ ਹੋ ਜਾਂਦਾ ਭਾਜੀ, ਸੱਤ ਅੱਠ ਸੌ ਰੁਪਏ ਦੀ ਰੇਂਜ ਤੱਕ ਸਾਡੇ ਕੋਲ ਸਾਰੀ ਵੈਰਾਈਟੀ ਮਿਲ ਜੂਗੀ। ਕਲਰ ਸਾਰੇ ਮਿਲ ਜਾਣਗੇ, ਕਲਰ ਭਾਜੀ ਦੇਖ ਸਕਦੇ ਤੁਸੀਂ ਸਾਰੇ। ਭਾਜੀ ਪੇਪਰ ਕਾਟਨ ਮਿਲ ਜਾਣਗੇ, ਗੀਜ਼ਾ ਕਾਟਨ ਮਿਲ ਜਾਣਗੇ, ਲੀਲਨ ਕਾਟਨ ਮਿਲ ਜੂਗੀ, ਸਾਰੇ ਕਲਰ ਮਿਲ ਜਾਣਗੇ ਭਾਜੀ ਯਾਰ ਕੱਪੜੇ 'ਚ।
ਸੋ ਮਤਲਬ ਇਹ ਵੀ ਸੱਤ ਸੌ ਰੁਪਏ ਤੋਂ ਸ਼ੁਰੂ ਹੈਗਾ, ਚਾਹੇ ਤੁਸੀਂ ਗੀਜ਼ਾ ਕਾਟਨ ਲੈ ਲਓ, ਬ੍ਰਾਂਡ ਤੁਸੀਂ ਜਿਹੜਾ ਮਰਜ਼ੀ ਲੈ ਲਓ, ਆਲ ਓਵਰ ਬਣਾ ਲਓ, ਮੈਚ ਕਰਕੇ ਬਣਾ ਲਓ, ਮਤਲਬ ਫਾਇਦੇ ਹੀ ਫਾਇਦੇ ਤੁਹਾਡੇ ਅਸੀਂ ਕਰ ਰਹੇ ਹਾਂ।
ਹਾਂਜੀ ਭਾਜੀ।
ਹੁਣ ਤੁਸੀਂ ਬੈਂਕ 'ਚ ਕੰਮ ਕਰਦੇ ਹੋ, ਤੁਸੀਂ ਆਫਿਸ ਕਰਦੇ ਹੋ, ਤੁਸੀਂ ਪੜ੍ਹਦੇ ਹੋ, ਸਟੂਡੈਂਟ ਹੋ ਨਾ, ਤੁਹਾਨੂੰ ਸ਼ਰਟ ਚਾਹੀਦੀ ਆ ਰੋਜ਼ ਨਵੀਂ ਚੇਂਜ ਪਾਉਣ ਲਈ, ਚਾਹੇ ਜੀਨ ਦੀ ਪੈਂਟ ਪਾਈ ਆ, ਚਾਹੇ ਫਾਰਮਲ ਪਾਈ ਆ। ਆਹ ਦੇਖੋ ਸ਼ਰਟਾਂ, ਸ਼ਰਟਾਂ ਦੇ ਵਿੱਚ ਏ ਕਲਾਸ ਕੱਪੜਾ ਆ, ਬਹੁਤ ਸੋਹਣਾ ਰੰਗ ਆ। ਤੁਸੀਂ ਚਾਹੇ ਲਾਈਨਾਂ ਵਾਲਾ ਲੈ ਜਾਓ, ਤੁਸੀਂ ਚੈੱਕ ਵਾਲਾ ਲੈ ਜਾਓ, ਤੁਸੀਂ ਪ੍ਰਿੰਟ ਲੈ ਜਾਓ, ਤੁਸੀਂ ਪਲੇਨ ਲੈ ਲਓ, ਤੁਸੀਂ ਜਵਾਨ ਮੁੰਡੇ ਖੁੰਡੇ ਹੋ ਅਠਾਰਾਂ ਵੀਹ ਪੱਚੀ ਸਾਲ ਦੇ, ਜਾਂ ਤੁਸੀਂ ਮਿਡਲ ਏਜ ਹੋ ਗਏ ਹੋ ਚਾਲੀ ਤੋਂ ਪੰਜਾਹ ਸਾਲ ਦੇ, ਜਾਂ ਬਜ਼ੁਰਗ ਹੈਗੇ ਆ, ਸਾਰਿਆਂ ਦੇ ਲਈ ਸ਼ਰਟਾਂ ਸਾਡੇ ਕੋਲ ਵੈਰਾਈਟੀ ਬਹੁਤ ਆ। ਤਿੰਨ ਸਾਢੇ ਤਿੰਨ ਸੌ ਰੁਪਏ ਤੋਂ ਸਾਡੇ ਕੋਲ ਸ਼ਰਟ ਸ਼ੁਰੂ ਆ, ਉਦੋਂ ਉੱਪਰਲੀ ਰੇਂਜ ਜਿਹੜੀ ਲਿਆਣੀ ਲੈ ਜਾਓ। ਬਾਈ ਜੀ ਕੋਟ ਪੈਂਟ ਜਿਹੜਾ ਉਨੱਤੀ ਸੌ ਪਚਾਨਵੇਂ ਚ ਆ, ਕੱਪੜਾ ਕਿੱਦਾਂ ਦਾ ਤੇ ਇਹ ਚ ਰੰਗ ਕਿੰਨੇ ਆ?
ਭਾਜੀ ਰੰਗ ਸਾਡੇ ਕੋਲ ਮਿਲ ਜਾਣਗੇ, ਅਠਾਰਾਂ ਤੋਂ ਉੱਨੀ ਰੰਗ ਹੋਣਗੇ ਭਾਜੀ। ਕੱਪੜਾ ਬਹੁਤ ਫਾਈਨ ਆ ਜੀ, ਆ ਦੇਖੋ ਭਾਜੀ, ਮਾਰਕੀਟ 'ਚ ਮਿਲੂਗਾ ਬਾਰਾਂ ਤੇਰਾਂ ਹਜ਼ਾਰ ਰੁਪਏ ਦਾ ਕੋਟ ਪੈਂਟ, ਸਾਡੇ ਕੋਲ ਮਿਲੂਗਾ ਉਨੱਤੀ ਸੌ ਪਚਾਨਵੇਂ ਰੁਪਏ ਦੇ ਵਿੱਚ ਟੂ ਪੀਸ ਤੇ ਸੈਂਤੀ ਸੌ ਸੱਠ ਵਿੱਚ ਥ੍ਰੀ ਪੀਸ ਭਾਜੀ ਮਿਲ ਜੂਗਾ।
ਦੇਖੋ ਰੰਗ ਇਹਦੇ ਵਿੱਚ ਇੱਕ ਨਹੀਂ, ਦੋ ਨਹੀਂ, ਤਿੰਨ ਨਹੀਂ, ਚਾਰ ਨਹੀਂ, ਪੰਜ ਨਹੀਂ, ਰੰਗ ਵੀ ਤੁਸੀਂ ਦੇਖ ਲਓ, ਬਹੁਤ ਸਾਰੇ ਰੰਗ ਆ। ਜਿਹੜੇ ਬਾਰਾਂ ਬਾਰਾਂ ਹਜ਼ਾਰ ਰੁਪਏ ਦੇ ਤੁਸੀਂ ਕੋਟ ਪੈਂਟ ਲੈਂਦੇ ਹੋ, ਸਾਡੇ ਕੋਲ ਉਨੱਤੀ ਸੌ ਪਚਾਨਵੇਂ ਚ ਲੈ ਜਾਓ। ਜਿਹੜੇ ਸੋਲਾਂ ਸਤਾਰਾਂ ਹਜ਼ਾਰ ਦੇ ਥ੍ਰੀ ਪੀਸ ਲੈਂਦੇ ਹੋ, ਉਹ ਤੁਸੀਂ ਲੈ ਜਾਓ ਸਾਡੇ ਕੋਲ ਸੈਂਤੀ ਸੌ ਸੱਠ ਚ। ਕਲਰ ਸਾਡੇ ਕੋਲ ਇਹਦੇ ਵਿੱਚ ਵੀ ਮੁੰਡਿਆਂ ਖੁੰਡਿਆਂ ਵਾਲੇ, ਮਿਡਲ ਏਜ, ਬਜ਼ੁਰਗਾਂ ਵਾਲੇ ਸਾਰੇ ਰੰਗ ਮਿਲ ਜਾਣੇ ਆ। ਆਹ ਤੁਸੀਂ ਚੈੱਕ ਕਰ ਲਓ, ਉਦੋਂ ਉੱਪਰਲੀ ਰਾਇਲ ਕੁਆਲਿਟੀ, ਕਿਸੇ ਨੇ ਚਾਰ ਹਜ਼ਾਰ ਰੁਪਏ ਦਾ ਲੈਣਾ, ਕਿਸੇ ਨੇ ਪੰਜ ਹਜ਼ਾਰ ਦਾ ਲੈਣਾ, ਕਿਸੇ ਨੇ ਛੇ ਹਜ਼ਾਰ ਦਾ ਲੈਣਾ। ਵਧੀਆ ਰਾਇਲ ਤੁਹਾਨੂੰ ਅਸੀਂ ਜਿਹੜਾ ਕੋਟ ਪੈਂਟ ਉਹ ਵੀ ਇਹਦੇ ਵਿੱਚ ਤੁਹਾਨੂੰ ਅਸੀਂ ਦੇ ਦੇਣੇ ਹੈਗੇ ਆ। ਜਿਹੜਾ ਛੇ ਹਜ਼ਾਰ ਦਾ ਸਾਡਾ ਕੋਟ ਪੈਂਟ ਹੋਊਗਾ, ਉਹ ਬਾਜ਼ਾਰ 'ਚ ਵੀਹ ਬਾਈ ਅਠਾਈ ਹਜ਼ਾਰ, ਪੱਚੀ ਹਜ਼ਾਰ, ਤੇਈ ਹਜ਼ਾਰ ਜੋ ਮੰਗਦੇ ਆ ਉਹ ਰੇਟ ਸਾਡੇ ਹੋਊਗੇ। ਹੁਣ ਖਾਸ ਤੌਰ ਤੇ ਅਸੀਂ ਪੰਜਾਬ ਦੀ ਸਭ ਤੋਂ ਪਵਿੱਤਰ ਧਰਤੀ ਸ਼੍ਰੀ ਅੰਮ੍ਰਿਤਸਰ ਸਾਹਿਬ ਆਏ ਆ। ਪੱਗਾਂ ਬੰਨਣ ਵਾਲੇ ਸ਼ੌਕੀਨ ਭਰਾਵਾਂ ਲਈ ਬਹੁਤ ਖੁਸ਼ਖਬਰੀ ਦੀ ਖਬਰ ਇਹ ਆ ਵੀ Matu Shree Dastar ਅਸਲ ਰੰਗ ਸਰਦਾਰੀ ਦੇ ਪੰਜਾਬ ਨਹੀਂ ਪੂਰੇ ਵਰਲਡ ਫੇਮਸ ਇਹ ਬ੍ਰਾਂਡ ਆ, ਸਭ ਤੋਂ ਵੱਡਾ ਬ੍ਰਾਂਡ ਹੈਗਾ। ਸਾਡੇ ਕੋਲ ਪੱਗਾਂ ਦੇ ਵਿੱਚ ਚਾਹੇ ਤੁਸੀਂ ਰੂਪੀਆ ਚਾਹੇ ਫੁੱਲ ਵੇ ਲੈਣਾ, ਪੰਜ ਸੌ ਪੰਜਾਹ ਤੋਂ ਵੱਧ ਰੰਗ, ਰੰਗ ਫੇਟ ਹੋ ਜਵੇ, ਡੱਬ ਪੈ ਜਵੇ, ਝਿਰਕ ਪੈ ਜਵੇ, ਤਿੰਨ ਮਹੀਨੇ ਦੇ ਅੰਦਰ ਤੁਸੀਂ ਪੱਗ ਬਦਲ ਕੇ ਨਵੀਂ ਲੈ ਕੇ ਜਾ ਸਕਦੇ ਆ। ਤੁਹਾਨੂੰ ਇੱਥੇ ਕੋਈ ਕਿੰਤੂ ਪਰੰਤੂ ਨਹੀਂ ਕਰਨਾ। ਤੁਸੀਂ ਲੈਣਾ ਹੈਗਾ ਲਾਈਨਿੰਗ ਦਾ ਕੱਪੜਾ, ਸਾਡੇ ਕੋਲ ਸਿਰਫ ਚਾਲੀ ਰੁਪਏ ਮੀਟਰ ਤੋਂ ਲਾਈਨਿੰਗ ਦਾ ਕੱਪੜਾ ਸ਼ੁਰੂ ਹੋ ਜਾਂਦਾ। ਇਹਦੇ ਰੰਗਾਂ ਦੀ ਵੀ ਅਸੀਂ ਫੁੱਲ ਗਾਰੰਟੀ ਲੈਂਦੇ ਆ। ਜੇ ਅਸੀਂ ਗੱਲ ਕਰ ਲਈਏ ਸ਼ੇਰਵਾਨੀਆਂ ਦੀ ਜਾਂ ਅਸੀਂ ਗੱਲ ਕਰ ਲਈਏ ਬਾਸਕਟਾਂ ਦੀ, ਆਹ ਦੇਖੋ ਬਹੁਤ ਸੋਹਣੇ ਸੋਹਣੇ ਰੰਗ ਆ, ਤੁਸੀਂ ਕੁੜਤੇ ਪਜਾਮੇ ਦੇ ਉੱਤੇ ਮੈਚ ਕਰਕੇ ਬਾਸਕਟ ਪਾ ਸਕਦੇ ਆ। ਸ਼ੇਰਵਾਨੀ ਲੈਣੀ ਆ ਤਾਂ ਤੁਸੀਂ ਸ਼ੇਰਵਾਨੀ ਦੇ ਨਾਲ ਸ਼ੇਰਵਾਨੀ ਮੈਚ।
ਦੇਖੋ ਜੀ, ਮੁੱਖ ਦੀ ਗੱਲ ਇਹੀ ਹੈ, ਬਾਜ਼ਾਰਾਂ ਦੇ ਵਿੱਚ ਲੁੱਟ ਕਰਾਣੀ ਬੰਦ ਕਰ ਦਿਓ, ਹੁਣ ਸਮਝਦਾਰ ਹੋ ਜਾਓ ਤੇ ਪੁਤਲੀ ਘਰ ਸਟੋਰ ਦੇ ਵਿੱਚ ਆ ਜਾਓ, ਜਿੱਥੇ ਕੁੜਤੇ ਪਜਾਮੇ, ਕੋਟ ਪੈਂਟ, ਦਸਤਾਰਾਂ, ਸ਼ੇਰਵਾਨੀਆਂ, ਬਾਸਕਟਾਂ ਸਾਰਾ ਕੁਝ ਹੀ ਮਿਲਦਾ।
ਬਹੁਤ ਘੱਟ ਰੇਟਾਂ ਤੇ। ਚੈਲੰਜ ਰੇਟਾਂ ਦਾ ਵੀ ਹੈ, ਚੈਲੰਜ ਕੁਆਲਿਟੀ ਦਾ ਵੀ ਹੈ, ਚੈਲੰਜ ਕੁਆਂਟੀਟੀ ਦਾ ਵੀ ਆ, ਕਿਉਂਕਿ Matu Shree Dastar ਪੁਤਲੀ ਘਰ ਦੇ ਵਿੱਚ ਉਹ ਥੰਮ ਹੈ ਜਿਹੜਾ ਆਮ ਲੋਕਾਂ ਦੇ, ਖਾਸ ਲੋਕਾਂ ਦੇ ਫਾਇਦੇ ਲਈ ਖੜਾ ਵਾ।
ਦੇਖੋ, ਪੱਗਾਂ ਦੇ ਵਿੱਚ ਤਾਂ ਰੰਗ ਸਾਡੇ ਕੋਲ ਹੈਗੇ ਆ। ਤੁਸੀਂ ਇਸ ਤੋਂ ਇਲਾਵਾ ਕੁੜਤੇ ਪਜਾਮਿਆਂ ਨਾਲ, ਕੋਟ ਪੈਂਟਾਂ ਨਾਲ, ਤੁਸੀਂ ਆਪਣੀਆਂ ਜਿਹੜੇ ਕਿ ਘਰ ਵਾਲੀਆਂ ਦੇ ਸੂਟਾਂ ਦੇ ਨਾਲ ਮੈਚ ਕਰਨੇ ਆ, ਸ਼ਰਟਾਂ ਦੇ ਨਾਲ ਮੈਚ ਕਰਨੇ ਆ, ਟਾਈਆਂ ਦੇ ਵਿੱਚ ਵੀ ਸਾਡੇ ਕੋਲ ਬਹੁਤ ਸਾਰੇ ਰੰਗ ਆ। ਇੱਕ ਹੋਰ ਸਾਡਾ ਫਾਇਦਾ ਅਸੀਂ ਕਰ ਦਿੰਦੇ ਆ। ਦੇਖੋ, ਕੱਪੜਾ ਸਾਡਾ ਬਹੁਤ ਸੋਹਣਾ ਆ, ਰੇਟ ਸਾਡੇ ਘੱਟ ਆ, ਕੱਪੜੇ ਦੇ ਨਾਲ ਨਾਲ ਸਾਡੀ ਸਟਿਚਿੰਗ ਨੰਬਰ ਵਨ ਆ। ਅਸੀਂ ਇੱਕ ਸੂਤਰ ਵੀ ਕਹਿੰਦੇ ਸਾਡੇ ਟੇਲਰ ਇੱਧਰ ਉੱਧਰ ਹੀ ਹੋਣ ਦੇ, ਟੇਲਰ ਟੌਪ ਦੇ ਮੰਗਾਏ ਹੋਏ ਆ। ਜਿੱਦਾਂ ਦੀ ਤੁਸੀਂ ਸਟਿਚਿੰਗ ਚਾਹੋਗੇ ਤੁਹਾਨੂੰ ਉਹ ਦਵਾਂਗੇ। ਬਾਹਰ ਕੱਪੜਾ ਬਹੁਤ ਸੋਹਣਾ ਲੱਗਾ। ਜੇ ਆਪਾਂ ਅੰਦਰਲੀ ਗੱਲ ਕਰ ਲਈਏ, ਅੰਦਰਲੀ ਗ੍ਰੇਸ ਤੁਸੀਂ ਚੈੱਕ ਕਰ ਲਓ, ਅੰਦਰ ਵੀ ਬਹੁਤ ਸੁਪਰ ਕੁਆਲਿਟੀ, ਬੜੀ ਸਫਾਈ ਦੇ ਨਾਲ ਅਸੀਂ ਕੰਮ ਕਰਕੇ ਦਿੰਨੇ ਆ। ਇਦਾਂ ਹੀ ਸ਼ੇਰਵਾਨੀ, ਇਦਾਂ ਹੀ ਕੁੜਤੇ ਪਜਾਮਿਆਂ ਦੇ ਵਿੱਚ। ਸੋ ਤੁਸੀਂ ਆ ਜਾਓ। ਆਉਣਾ ਤੁਸੀਂ ਹੈਗਾ ਆ Putlighar Chowk, ਸ਼੍ਰੀ ਅੰਮ੍ਰਿਤਸਰ ਸਾਹਿਬ, Matu Shree Dastar ਜਿਹੜਾ ਇਸ ਸਟੋਰ ਦਾ ਨਾਮ ਆ। ਨੰਬਰ ਸਕਰੀਨ ਤੇ ਆ, ਤੁਸੀਂ ਕੋਈ ਜਾਣਕਾਰੀ ਲੈਣੀ ਤੇ ਫੋਨ ਕਰ ਸਕਦੇ ਆ। ਕੈਮਰਾਮੈਨ ਓਮ ਸੰਧੀ ਨਾਲ ਹਰਦੀਪ ਸਿੰਘ ਤੱਗੜ, Saanjh Tv, Putlighar Chowk, ਸ਼੍ਰੀ ਅੰਮ੍ਰਿਤਸਰ ਸਾਹਿਬ।